ਪਿੰਡ ਕੈਰੋਂ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਰਿਸ਼ਤਿਆਂ ਨੂੰ ਤਾਰ-ਤਾਰ ਹੁੰਦੇ ਦੇਖਿਆ ਜਾ ਸਕਦਾ ਹੈ। ਅੱਜ ਦੇ ਜ਼ਮਾਨੇ 'ਚ ਰਿਸ਼ਤੇਦਾਰ ਇੱਕ ਦੂਜੇ ਦੀ ਦੁੱਖ ਸੁੱਖ 'ਚ ਸਾਂਝ ਦਾ ਅ, ਪ੍ਰਤੀਕ ਹੁੰਦੇ ਨੇ, ਪਰ ਉੱਥੇ ਹੀ ਇੱਕ ਘਿਨਾਉਣੀ ਹਰਕਤ ਇੱਕ ਸਕੀ ਭੈਣ ਵੱਲੋਂ ਆਪਣੀ ਸਕੀ ਭੈਣ ਦੇ ਘਰ ਦੇ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਔਰਤ ਜਿਹੜੀ ਕਿ ਆਪਣੀ ਦੋ ਕੁੜੀਆਂ ਸਮੇਤ ਆਪਣੀ ਸਕੀ ਭੈਣ ਤੇ ਜੀਜੇ ਦੇ ਘਰ ਰਾਤ ਬਿਤਾਉਣ ਜਾਂਦੀ ਹੈ, ਉਹਨਾਂ ਨੂੰ ਮਿਲਣ ਗਈ ਹੁੰਦੀ ਹੈ ਤੇ ਸਵੇਰੇ ਸ਼ਰਮਨਾਕ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੀ ਹੈ। ਚੋਰੀ ਦੀ ਵੱਡੀ ਵਾਰਦਾਤ ਕਰ ਦਿੱਤੀ ਗਈ ਇਸ ਔਰਤ ਵੱਲੋਂ। ਬਾਰਾਂ ਤੋਲਾ ਸੋਨਾ ਲੈ ਕੇ ਸਵੇਰੇ ਸਵੇਰੇ ਔਰਤ ਜਿਹੜੀ ਕਿ ਫਰਾਰ ਹੋ ਜਾਂਦੀ ਹੈ। ਉੱਥੇ ਜਦੋਂ ਪਰਿਵਾਰ ਨੂੰ ਪਤਾ ਚੱਲਦਾ ਹੈ ਤੇ ਅ, ਕੈਰੋਂ ਦੀ ਸਥਾਨਕ ਪੁਲਿਸ ਨੂੰ ਇਸ ਬਾਰੇ ਸੰਬੰਧੀ ਕਾਰਵਾਈ ਦੀ ਅ, ਜਾਂਚ ਦੀ ਮੰਗ ਕੀਤੀ ਗਈ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਤਰਨਤਾਰਨ ਦੇ ਪਿੰਡ ਕੈਰੋਂ ਵਿਖੇ ਆਪਸੀ ਰਿਸ਼ਤਿਆਂ ਦਾ ਸ਼ਰੇਆਮ ਘਾਣ ਹੁੰਦਾ ਦੇਖਿਆ ਗਿਆ ਹੈ। ਇਸ ਦੀ ਤਾਜ਼ਾ ਮਿਸਾਲ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਕੈਰੋਂ ਤੋਂ ਸਾਹਮਣੇ ਹੈ, ਜਿੱਥੇ ਆਪਣੇ ਜੀਜੇ ਅਤੇ ਭੈਣ ਨਾਲ ਆਪਣੀਆਂ ਕੁੜੀਆਂ ਨਾਲ ਮਿਲਵਾਉਣ ਆਈ ਔਰਤ ਵੱਲੋਂ ਆਪਣੀ ਭੈਣ ਦੇ ਸਹੁਰੇ ਘਰ 'ਚ ਚੋਰੀ ਦੀ ਸ਼ਰਮਨਾਕ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ ਹੈ। ਉਕਤ ਔਰਤ ਆਪਣੀ ਭੈਣ ਤੇ ਜੀਜੇ ਦੇ ਘਰੋਂ ਬਾਰਾਂ ਤੋਲੇ ਦੇ ਕਰੀਬ ਗਹਿਣੇ ਲੈ ਕੇ ਫਰਾਰ ਹੋ ਜਾਂਦੀ ਹੈ, ਜਿਸ ਦੀ ਸੂਚਨਾ ਉਕਤ ਪਰਿਵਾਰ ਵੱਲੋਂ ਪੁਲਿਸ ਨੂੰ ਵੀ ਦੇ ਦਿੱਤੀ ਗਈ, ਪਰ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ, ਪਰ ਉਕਤ ਲੋਕਾਂ ਨੂੰ ਫਿਲਹਾਲ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਉਹਨਾਂ ਵੱਲੋਂ ਪਿੰਡ ਕੈਰੋਂ ਨਿਵਾਸੀ ਕਿਸਾਨ ਸੁਰਜੀਤ ਸਿੰਘ ਅਤੇ ਪਤਨੀ ਹਰਜਿੰਦਰ ਕੌਰ ਨੇ ਦੱਸਿਆ ਕਿ ਉਸਦੇ ਰਿਸ਼ਤੇ ਵਿੱਚ ਲੱਗਦੀ ਸਾਲੀ ਅਤੇ ਭੈਣ ਕਵਲਜੀਤ ਕੌਰ ਆਪਣੀਆਂ ਦੋ ਕੁੜੀਆਂ ਸਮੇਤ ਘਰ ਵਿੱਚ ਕੁਝ ਸਮਾਂ ਪਹਿਲਾਂ ਆਈ ਸੀ ਤੇ ਰਾਤ ਦੇ ਸਮੇਂ ਉਹਨਾਂ ਦੇ ਘਰ ਦੇ ਲੋਕਰ ਵਿੱਚੋਂ ਬਾਰਾਂ ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਚੋਰੀ ਕਰਕੇ ਅਗਲੇ ਦਿਨ ਸਵੇਰੇ ਸਵੇਰੇ ਫਰਾਰ ਹੋ ਗਈ ਹੈ। ਘਟਨਾ ਦੀ ਸੂਚਨਾ ਪੁਲਿਸ ਚੌਂਕੀ ਕੈਰੋਂ ਨੂੰ ਦਿੱਤੀ ਗਈ ਹੈ, ਪਰ ਪੁਲਿਸ ਵੱਲੋਂ ਉਕਤ ਮਾਮਲੇ ਵਿੱਚ ਕਮਲਜੀਤ ਕੌਰ ਅਤੇ ਉਸਦੀ ਕੁੜੀਆਂ ਖਿਲਾਫ ਫਿਲਹਾਲ ਕੋਈ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਪਰ ਪੁਲਿਸ ਵੱਲੋਂ ਉਕਤ ਮਾਮਲੇ ਵਿੱਚ ਕਵਲਜੀਤ ਕੌਰ, ਉਸ ਦੀਆਂ ਕੁੜੀਆਂ ਖਿਲਾਫ ਚੋਰੀ ਦਾ ਮਾਮਲਾ ਤਾਂ ਦਰਜ ਕਰ ਲਿਆ ਗਿਆ, ਪਰ ਉਕਤ ਲੋਕਾਂ ਦੀ ਫਿਲਹਾਲ ਗ੍ਰਿਫਤਾਰੀ ਨਹੀਂ ਕੀਤੀ ਜਾ ਰਹੀ। ਚੋਰੀ ਦਾ ਸ਼ਿਕਾਰ ਪੀੜਿਤ ਪਰਿਵਾਰ ਨੇ ਉਕਤ ਲੋਕਾਂ ਦੀ ਗ੍ਰਿਫਤਾਰੀ ਦੀ ਪੁਲਿਸ ਤੋਂ ਜਲਦ ਤੋਂ ਜਲਦ ਮੰਗ ਕੀਤੀ ਹੈ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਰਿਸ਼ਤਿਆਂ ਦਾ ਸ਼ਰੇਆਮ ਕਾਂਡ ਹੁੰਦਾ ਦੇਖਿਆ ਗਿਆ ਪਿੰਡ ਕੈਰੋਂ ਵਿਖੇ, ਜਿਹੜਾ ਕਿ ਤਰਨਤਾਰਨ ਚ ਪੈਂਦਾ ਹੈ, ਜਿੱਥੇ ਆਪਣੀ ਹੀ ਸਕੀ ਭੈਣ ਵੱਲੋਂ ਆਪਣੀ ਭੈਣ ਤੇ ਜੀਜੇ ਦੇ ਘਰ ਰਾਤ ਬਿਤਾਉਣ ਜਾਂਦੀ ਹੈ, ਮਿਲਣ ਗਈ ਹੁੰਦੀ ਹੈ ਤੇ ਉੱਥੇ ਹੀ ਵੱਡੀ ਚੋਰੀ ਦੀ ਸ਼ਰਮਨਾਕ ਘਟਨਾ ਨੂੰ ਅੰਜਾਮ ਦੇ ਕੇ ਸਵੇਰੇ ਸਵੇਰੇ ਫਰਾਰ ਹੋ ਜਾਂਦੀ ਹੈ।